ਹਾਂਜੀ ਬਾਬਿਓ, ਕੀ ਹਾਲ ਚਾਲ ਨੇ ਸਾਰਿਆਂ ਦੇ? ਕਬੂਤਰ ਕਬਾਤਰ ਸੈੱਟ ਨੇ, ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੀ ਵਲੌਗ ਦੀ ਸਟਾਰਟਿੰਗ ਤੇ ਬੱਚਾ ਉਡਾਵਾਂਗੇ ਜਿਹੜਾ ਰੋਜ਼ ਉਡਾਉਂਦੇ ਹੁੰਦੇ ਆ। ਤੇ ਦਿਨ ਬਹੁਤ ਸਾਫ਼ ਹੈ ਅੱਜ, ਸੂਰਜ ਚੜ੍ਹਿਆ ਹੋਇਆ ਤੇ ਪੜੋਸੀਆਂ ਨੇ ਜਨਰੇਟਰ ਚਲਾਇਆ ਹੋਇਆ, ਇਸੇ ਕਰਕੇ ਥੋੜ੍ਹੀ ਜਿਹੀ ਆਵਾਜ਼ ਉਹ ਹੋਊਗੀ। ਕੋਈ ਨਹੀਂ, ਚਲੋ ਲਾਈਟ ਆ ਜੂਗੀ, ਆਪੇ ਕਰ ਦੇਣਗੇ ਬੰਦ। ਤੇ ਖੋਲ੍ਹਦੇ ਆ ਖੁੱਡੇ ਖਾਡੇ। ਲਓ ਜੀ, ਚੱਕ ਲਈਏ ਜੀ ਚਾਬੀ ਤੇ ਖੋਲ੍ਹਦੇ ਆ ਤਾਲਾ ਤੇ ਗੋਲੀ ਬੰਨ੍ਹਤਾ ਮਿੱਤਰੋ ਉਹ। ਤੇ ਖੋਲ੍ਹ ਲਈਏ, ਡਿੱਗੀ ਥੱਲੇ ਡਿੱਗੀ। ਲਓ ਜੀ, ਖੋਲ੍ਹਿਆ ਤਾਲਾ ਤੇ ਖੋਲ੍ਹ ਲੀਆਂ ਕੁੰਡੀਆਂ। ਆ ਡੰਡਾ ਕਰਤਾ ਸਾਈਡ, ਤਾਲਾ ਰੱਖ ਦਈਏ ਉਰੇ। ਤੇ ਬਾਬਿਓ, ਇੱਕ ਬੱਚਾ ਛੋਟਾ ਰਹਿ ਗਿਆ ਸੀ ਇਹਨਾਂ ਦਾ, ਇੱਕ ਵੱਡਾ ਥੋੜ੍ਹਾ ਜਿਹਾ। ਜਿਹੜਾ ਵੱਡਾ ਬੱਚਾ ਉਹ ਆਪਾਂ ਚੱਕ ਲਾਂਗੇ, ਉਹ ਕਰਾਂਗੇ ਹੈਂਡ ਫੀਡ ਤੇ ਛੋਟੇ ਬੱਚੇ ਨੂੰ ਆਪੇ ਪਾਲ ਦੇਣਗੇ। ਤੇ ਬੱਚਾ ਕੱਢਦੇ ਆ, ਗੁਲਾਬੀ ਢਿੱਡ, ਖੱਬਾ ਕਾਲਾ ਟੂਸਾ। ਤੇ ਡੱਬੀ ਕੱਢਦੇ ਆ ਆਪਣੀ ਸਪੇਅਰ, ਉਹ ਬੈਠੀ ਖੁੰਝੇ 'ਚ। ਕੱਢ ਕੇ ਫੇਰ ਦਿਖਾਉਂਦੇ ਆ ਤੁਹਾਨੂੰ। ਲਓ ਜੀ, ਬੱਚੇ ਕੱਢ ਲਏ ਸੀ ਖੁੱਡੇ 'ਚੋਂ ਤੇ ਲਓ ਮੇਰੇ ਵੀਰੋ, ਤੇ ਥੰਬਨੇਲ ਕੱਢ ਲਈਏ। ਲਓ ਜੀ, ਛੱਡ ਦਈਏ ਬੱਚਾ ਤੇ ਛੱਡਤਾ ਮਿੱਤਰੋ। ਤੇ ਡੱਬੀ ਕੱਢ ਲਈਏ, ਡੱਬੀ ਹੈਗੀ ਹੈ ਜਾਲ ਦੇ ਵਿੱਚ। ਜਾਲ ਖੋਲ੍ਹ ਲਈਏ ਤੇ ਡੱਬੀ ਕੱਢ ਲਈਏ। ਨਾ ਪੁੱਤ ਓਏ, ਨਾ, ਆਇਆ ਆਇਆ, ਓਹੋ, ਨਾ ਪੁੱਤ ਓਏ, ਆਇਆ। ਕਿਉਂ ਡਰਦੀ ਐ? ਕਿਉਂ ਡਰਦੀ ਐ? ਕਿਉਂ ਡਰਦੀ ਐ? ਮੈਂ ਹੀ ਆ। ਲਓ ਜੀ, ਡੱਬੀ ਸਪੇਅਰ ਵੀ ਛੱਡਤੀ ਆਪਣੀ। ਲੈ ਹੁਣ ਉੱਡ ਲੈ, ਜ਼ਿਆਦਾ ਕਾਹਲੀ ਸੀ ਤੈਨੂੰ ਬਾਹਰ ਆਉਣ ਦੀ। ਬਾਬਿਓ, ਦਾਣੇ ਵੀ ਧਰ ਦਈਏ ਜੋੜੀ ਨੂੰ, ਬੱਚਿਆਂ ਨੂੰ ਕਰ ਦੂਗੀ ਫੀਡ। ਆ ਪਾਸੇ ਹੀ ਰੱਖ ਦਿੰਦੇ, ਉੱਤੇ ਹੀ ਰੱਖ ਦਿੰਦੇ ਆ। ਲਓ ਜੀ। ਆਇਓ, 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 ਆਇਓ ਪੁੱਤ ਓਏ, ਆਇਓ। ਤੇ ਬਾਬਿਓ, ਛੋਟੇ ਬੱਚੇ ਵੀ ਕੱਢ ਲਈਏ, ਛਤਰੀ ਤੇ ਬਿਠਾ ਦਈਏ, ਉਹ ਵੀ ਧੁੱਪ ਧੁੱਪ ਲੱਗ ਜੂਗੀ ਤੇ ਫੀਡ ਵੀ ਕਰ ਦਈਏ। ਕੱਲ੍ਹ ਛੋਲੇ ਭੇਣੇ ਭੁੱਲ ਗਏ ਸੀ, ਪਰਸੋਂ ਵੀ ਭੁੱਲ ਗਏ ਸੀ, ਨਾ ਸ਼ਾਮ ਨੂੰ ਭੇ। ਤੇ ਕੋਈ ਨਹੀਂ, ਚਲੋ ਹੁਣ ਭੇ ਦਾਂਗੇ ਤੇ ਸ਼ਾਮ ਨੂੰ ਖਵਾ ਦਾਂਗੇ। ਖੋਲ੍ਹ ਲਿਆ ਜੀ ਖੁੱਡਾ ਤੇ ਸਾਰੇ ਕਬੂਤਰ ਆਪਣੇ ਕਾਇਮ ਨੇ ਤੇ ਬੱਚੇ ਕੱਢ ਲਈਏ। ਜਾਲ ਬਾਹਰ ਲੈ ਕੇ ਜਾਈਏ ਕਿ ਬੱਚੇ ਲੈ ਕੇ ਜਾਈਏ? ਚਲੋ ਦੇਖਦੇ ਆਂ ਬਾਬਿਓ ਕੀ ਬਣਦਾ। ਲਓ ਜੀ, ਕੱਢ ਲਿਆ ਤੇ ਬੱਚੇ ਬਾਹਰ ਤੇ ਅੱਜ ਮੈਲੇ ਘੱਟ ਹੋਏ ਮੇਰੇ ਵੀਰੋ। ਦੇਖੋ ਕਿੰਨਾ ਫਰਕ ਹੈ ਜਾਲ ਚ ਪਾਏ ਦਾ। ਪੰਜੇ ਪੁੰਜੇ ਜਮਾਂ ਸਾਫ਼ ਨੇ ਅੱਜ। ਆਹ ਦੇਖੋ, ਅੱਜ ਘੱਟ ਹੋਏ ਨੇ, ਵਧੀਆ ਸਾਫ਼ ਹੋ ਜਾਣਗੇ। ਹਾਂ, ਭੁੱਖ ਲੱਗੀ ਹੈ, ਕੋਈ ਨਹੀਂ, ਕਰਦੇ ਆਂ ਫੀਡ। ਬਾਬਿਓ, ਯੰਤਰ ਕਰ ਲਿਆ ਤਿਆਰ ਤੇ ਕਰਦੇ ਆ ਇਹਨਾਂ ਨੂੰ ਫੀਡ। ਤੇ ਲੋ ਬਾਬਿਓ, ਰੱਖਤਾ ਫੋਨ ਤੇ ਕਰਦੇ ਹੁਣ ਫੀਡ। ਆਇਆ, ਪਹਿਲਾਂ ਤੈਨੂੰ ਹੀ ਕਰ ਦਿੰਦੇ ਆ, ਤੈਨੂੰ ਬਾਹਲੀ ਭੁੱਖ ਲੱਗੀ ਹੈ। ਲੋ ਬਾਬਿਓ, ਲੋ ਬਾਬਿਓ, ਕਰਤਾ ਫੀਡ ਤੇ ਕਰਤੀਆਂ ਰਿਪੋਰਟਾਂ ਓਕੇ। ਕਰੋ ਚੈੱਕ। ਆਇਆ, ਹੁਣ ਤੂੰ ਆਇਆ। ਵਾਧੂ ਹੈ, ਬਹੁਤ ਹੈ। ਲੋ ਜੀ, ਇਹ ਵੀ ਕਰਤਾ। ਤੇ ਤੂੰ ਕਿਉਂ ਹੋਕੀ ਜਾਂਦਾ ਓਏ? ਤੂੰ ਟਾਈਮ ਨਾਲ ਹੀ ਹੋਕਣ ਲੱਗ ਗਿਆ। ਤੂੰ ਟਾਈਮ ਨਾਲ ਹੀ ਹੋਕ। ਪਾਣੀ ਪਾ ਲਿਆ ਬਾਬਿਓ। ਲੋ ਬਾਬਿਓ, ਪਾ ਲਿਆਂਦਾ ਪਾਣੀ ਤੇ ਇਹਨੂੰ ਵੀ ਖਵਾ ਦਈਏ। ਲੋ ਬਾਬਿਓ, ਇਹ ਵੀ ਟਕਾਤਾ। ਆਇਆ, ਹੁਣ ਤੂੰ ਆਇਆ। ਲੋ ਬਾਬਿਓ, ਇਹਦਾ ਵੀ ਕਰਤਾ ਪੋਟਾ ਫੁੱਲ ਤੇ ਧੁੱਪ ਲਵਾ ਦਿੰਦੇ ਇਹਨਾਂ ਨੂੰ ਮਾੜੀ ਜੀ। ਹਾਂਜੀ ਬਾਬਿਓ, ਇਹ ਬੱਚਾ ਵੀ ਚੱਕ ਹੀ ਲਈਏ ਤੇ ਫੀਡ ਇਹਨੂੰ ਤਾਂ ਕਰਤੀ ਤੇ ਇਹਨੂੰ ਨਹੀਂ ਕਰੀ। ਇਹਨੂੰ ਚੱਕ ਲਈਏ, ਇਹਨੂੰ ਫਿਰ ਕਰ ਦੇਣਗੇ। ਇਹਨੂੰ ਬਾਹਰ ਲੈ ਕੇ ਚੱਲਦੇ ਆਂ। ਗੋਲੀ, ਪਰਾਂ ਓਏ, ਪਰਾਂ। ਖਾਏਗਾ, ਖਾਏਗਾ? ਜੂਤ ਬਹੁਤ ਪੈਣਗੇ, ਹਿਸਾਬ ਲਾ ਲੈ। ਤੇ ਇਹ ਕਰ ਦਈਏ ਬੰਦ। ਤੇ ਲਓ ਜੀ, ਤੁਹਾਡੀ ਟੀਮ 'ਚ ਆ ਗਿਆ ਇੱਕ ਹੋਰ ਮੈਂਬਰ। ਕੋਈ ਨਹੀਂ, ਪਾਲ ਦਾਂਗੇ ਇਹਨੂੰ, ਕੋਈ ਦਿੱਕਤ ਨਹੀਂ। ਇਹਨੂੰ ਫੀਡ ਕਰੀ ਹੋਈ ਹੈ ਕਿ ਕਰੀਏ, ਕਰੀ ਹੋਈ ਹੈ ਲਗਭਗ ਤਾਂ। ਚਲੋ ਦੇਖਦੇ ਆਂ, ਕੋਈ ਨਹੀਂ, ਧੁੱਪ ਲਵਾ ਲੈਣ ਦੋ ਮਾੜੀ ਜੀ। ਇਹਦੇ ਵੀ ਪੈਰ ਦੇ ਡੱਕੇ ਨੇ, ਇਹਦੇ ਵੀ ਪੈਰ ਦੇ ਡੱਕੇ ਨੇ ਤੇ ਇੱਕ ਹੋਰ ਕਿਹਦੇ ਸੀ, ਇਹਦੇ ਆ ਤੇ ਇੱਕ ਕਾਲੇ ਚੀਨੇ ਦੇ ਆ। ਦੱਸਾਂਗੇ ਕਿੰਨਾ ਦੇ ਕਿੰਨਾ ਦੇ ਉਹ ਨੇ, ਬੱਚੇ ਨੇ। ਕੋਈ ਨਹੀਂ, ਦੱਸਾਂਗੇ ਕਦੇ।
ਬਾਬਿਓ, ਇਹਨੂੰ ਵੀ ਕਰਤੀ ਥੋੜ੍ਹੀ ਜਿਹੀ ਫੀਡ ਤੇ ਠੱਲਾ ਦੋਨਾਂ ਦੇ ਇਕੱਠੀਆਂ ਹੀ ਪਾਵਾਂਗੇ। ਉਹਨੂੰ ਥੋੜ੍ਹਾ ਜਿਹਾ ਵੱਡਾ ਹੋ ਜਾਣ ਦਿਓ, ਫੇਰ ਪਾ ਦਾਂਗੇ। ਤੇ ਹੁਣ ਬੱਚੇ ਆਪਣੇ ਦਿਖਾ ਦਈਏ ਤੁਹਾਨੂੰ। ਲੋ ਜੀ, ਉਹ ਫਿਰਦੇ ਆ, ਫਿਰਦੇ ਜੀ ਬੱਚੇ, ਉੱਡੀ ਜਾਂਦੇ ਆ। ਬੱਚਾ ਤਾਂ ਬਾਬਿਓ ਇੱਕ ਹੀ ਆ, ਦੂਜੀ ਤਾਂ ਆਪਣੀ ਡੱਬੀ ਉਹ ਕਬੂਤਰੀ ਆ, ਬਣ ਚੁੱਕੀ ਹੈ ਕਬੂਤਰੀ ਲਗਭਗ। ਤੇ ਜੋੜਾ ਲਾਇਆ ਨਹੀਂ ਆਪਾਂ, ਸਪੇਅਰ ਬਣਾਈ ਹੋਈ ਆ ਉਹਨੂੰ। ਚਲੋ ਕੋਈ ਨਾ, ਉੱਡ ਲੈਣ ਦੋ ਇਹਨਾਂ ਨੂੰ। ਵੀ ਛੋਲੇ ਵੀ ਭੇਜ ਤੇ, ਤੇ ਸ਼ਾਮ ਨੂੰ ਖਵਾ ਦਾਂਗੇ ਸਾਰੇ ਬੱਚਿਆਂ ਨੂੰ ਆਪਣਿਆਂ ਨੂੰ। ਤੇ ਬੱਚੇ ਧੁੱਪ ਲਵਾਈ ਜਾਂਦੇ ਆ ਤੇ ਗੋਲੇ ਆਪਣਾ ਆਏ ਫਿਰਦਾ। ਓਏ, ਬਾਹਲੀ ਉਹ ਕਰਦਾ ਜੀ ਇਹ, ਬਹੁਤ ਉਹ ਕਰਦਾ, ਤੰਗ ਬਹੁਤ ਕਰਦਾ। ਕਿਸੇ ਨੇ ਲੈਣਾ ਹੋਵੇ ਤਾਂ ਦੱਸ ਦਿਓ, ਦੇ ਦਾਂਗੇ, ਐਵੇਂ ਦੇ ਦਾਂਗੇ, ਕੋਈ ਚੱਕਰ ਨਹੀਂ। ਬਹੁਤ ਤੰਗ ਕਰਦਾ ਹੈ, ਸਾਰਾ ਜਿੰਨਾ ਵੀ ਗੰਦ ਪਾਇਆ ਹੋਇਆ ਇਹਨੇ ਪਾਇਆ ਹੋਇਆ, ਹੋਰ ਕੋਈ ਨਹੀਂ ਪਾਉਂਦਾ। ਕਮਰੇ ਦਾ ਕੀ ਬੁਰਾ ਹਾਲ ਕਰਿਆ ਦਿਖਾ ਦਈਏ। ਲਓ ਜੀ, ਸਾਰਾ ਗੰਦ ਇਹਨੇ ਪਾਇਆ ਹੋਇਆ। ਤੇ ਬਸ ਕੀ ਕਰੀਏ। ਆਹ ਦੇਖੋ, ਚੱਬ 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 ਕੇ ਚੀਜ਼ਾਂ ਸਿੱਟਦਾ। ਹੁਣ ਸਿੱਟ ਦੂ ਇਹਨੂੰ ਸਾਰੀ ਮਾਂ ਬਸ। ਲੋ ਬਾਬੇ, ਉਹਨੂੰ ਵੀ ਦੇਤੀ ਸੀ ਜ਼ੁਕਾਮ ਦੀ ਗੋਲੀ। ਗੋਲੀ ਦਾ ਨਾਮ ਸੀ ਬਾਈ ਰੋਕਸਿਡ 150। ਤੇ ਜ਼ੁਕਾਮ ਹੋਵੇ, ਗਲਾ ਬਲਗਮ ਬੁਲਗਮ ਹੋਵੇ, 3-4 ਦਿਨਾਂ ਨੂੰ ਚੱਕ ਦੂਗੀ। ਸਵੇਰੇ ਸ਼ਾਮ ਦੇ ਦਿਓ, ਚੌਥਾ ਹਿੱਸਾ ਗੋਲੀ ਦਾ। ਤੇ ਬੰਦ ਕਰਦੇ ਆ ਇਹ। ਛਤਰੀ ਟੇਢੀ ਹੋ ਗਈ ਓਏ, ਸਿੱਧੀ ਕਰਦੀ ਛਤਰੀ ਮੇਰੇ ਵੀਰੋ, ਟੇਢੀ ਹੋ ਗਈ। ਓਹੋ, ਖੜ ਜਾ। ਮੇਰੇ ਵੀਰੋ, ਬੱਚੇ ਕਰਤੇ ਸੀ ਅੰਦਰ, ਤੇ ਮੈਂ ਕਿਹਾ ਰੋਟੀ ਰੂਟੀ ਖਾਈਏ, ਅੰਦਰ ਕਰੀ ਜਾਈਏ ਇਹਨਾਂ ਨੂੰ। ਤੇ ਬੱਚੇ ਆਪਣੇ ਉੱਡੀ ਜਾਂਦੇ ਆ। ਹਾਂਜੀ ਬਾਬਿਓ, ਕਰਤੇ ਕੁੰਡੇ ਕਾਂਡੇ ਬੰਦ, ਖੁੱਡੇ ਸਾਰੇ ਕਰਤੇ ਬੰਦ, ਉਹ ਵੀ ਕਰਤਾ। ਤੇ ਬੱਚੇ ਉੱਡੀ ਜਾਂਦੇ ਆ। ਮੈਂ ਕਿਹਾ ਥੱਲੇ ਜਾਈਏ, ਇੱਕ ਵਾਰੀ ਤੁਹਾਨੂੰ ਬੱਚੇ ਦਿਖਾ ਦਈਏ ਮੇਰੇ ਵੀਰੋ। ਲੋ ਮੇਰੇ ਵੀਰੋ, ਉਹ ਫਿਰਦੇ ਬੱਚੇ, ਬਾਲੇ ਉੱਤੇ ਜ਼ਿਆਦੇ ਨੇ ਤੇ ਉਹ ਦਿਖਦੇ ਮੇਰੇ ਵੀਰੋ, ਕਰੋ ਚੈੱਕ। ਹਾਂਜੀ ਬਾਬਿਓ, ਬੱਚੇ ਬਹਿਣ ਤੇ ਆਏ ਹੋਏ ਨੇ ਜੀ, ਉਹ ਜੀ। ਹੈਂ ਬਾਬਿਓ, ਬੱਚੇ ਅਜੇ ਬੈਠੇ ਨਹੀਂ। ਮੈਂ ਥੱਲੋਂ ਦੇਖੀ ਜਾਂਦਾ ਸੀ ਤਾਂ ਥੱਲੇ ਥੱਲੇ ਫਿਰਦੇ ਸੀ, ਮੈਨੂੰ ਲੱਗਿਆ ਬਹਿ ਗਏ ਹੋਣਗੇ, ਪਰ ਇਹ ਤਾਂ ਉੱਡੀ ਜਾਂਦੇ ਆ। ਆ ਫਿਰਦੇ।
ਜੀ ਚੋਬਰ ਵੀ ਪਹੁੰਚ ਗਿਆ ਜੀ ਤੇ ਬੱਚੇ ਵੀ ਆ ਕੇ ਬਹਿ ਗਏ ਤੇ ਇਹਨਾਂ ਨੂੰ ਪਾਉਂਦੇ ਆ ਅੰਦਰ, ਅੰਦਰ ਪਾ ਕੇ ਤੁਹਾਨੂੰ ਦਿਖਾਉਂਦੇ ਆ।
ਬਾਬਿਓ, ਤੇ ਬੱਚੇ ਕਰ ਦਈਏ ਅੰਦਰ ਆ ਤੇ ਦਿਖਾਉਂਦੇ ਆ। ਗੇਟ ਖੋਲ ਦਈਏ ਖੁੱਡੇ ਦਾ। ਲਓ ਜੀ, ਖੋਲਤਾ।
ਆਈ ਪਾ ਲਾਣਾ ਹੈ ਪੈ ਜੂਗੀ।
ਦੇਖ ਲੈ।
ਲੈ ਕੋਲ ਕਰਾਓ ਕਰਾਂ।
ਐ ਜਾਣੇ ਨਹੀਂ ਮੈਨੂੰ ਲੱਗਦਾ। ਲਓ ਜੀ, ਚੱਲ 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 ਚੱਲ। ਲਓ ਜੀ, ਡੱਬੀ ਤਾਂ ਬਚ ਗਈ ਜੀ। ਬੱਚਾ ਗਿਆ ਅੰਦਰ, ਡੱਬੀ ਨੂੰ ਵੀ ਕਰ ਦਿੰਦੇ ਆ।
ਹੈ ਉੱਤੇ।
ਚੱਲ।
ਹੈ ਜਾ ਦੇ ਜਾ ਦੇ, ਹੌਲੀ ਹੌਲੀ ਹੌਲੀ। ਹੈ ਆਇਆ ਹੈ ਪੁੱਤ ਓਏ ਆਇਆ।
ਲਓ ਜੀ, ਡੱਬੀ ਚੜ ਗਈ ਛਤਰੀ ਤੇ, ਹੁਣ ਇਹ ਵੀ ਵਗ ਜੂਗੀ। ਲਓ ਜੀ ਬਾਬਿਓ, ਕਰਤੇ ਦੋਏ ਅੰਦਰ, ਕਿਰਾ ਭੇੜ ਦੀਏ।
ਤੇ ਬਾਬਿਓ, ਇੱਕ ਜਨਰੇਟਰ ਨੇ ਦਿਮਾਗ ਖਰਾਬ ਕਰਿਆ ਹੋਇਆ, ਲਾਈਟ ਆਈ ਨਹੀਂ ਸਵੇਰ ਦੀ। ਆਪਾਂ ਵੀਡੀਓ ਕਰੀ ਸੀ ਸ਼ੁਰੂ 10 ਵਜੇ ਦੀ, ਵੱਜ ਗਏ ਹੁਣ ਲਗਭਗ 1 ਤੋਂ ਉੱਤੇ ਹੋ ਗਿਆ ਟਾਈਮ, ਲਾਈਟ ਆਈ ਨਹੀਂ ਤੇ ਇਹਨੇ ਲੈ ਰੱਖੀ ਆ ਪੂਰੀ। ਬਾਬਿਓ, ਖਿੱਚਤੀ ਬਾਈਕ ਦੁਕਾਨ ਤੇ, ਤੇ ਫੋਨ ਆਇਆ ਸੀ ਦੁਕਾਨ ਤੋਂ, ਕਹਿੰਦੇ ਬਈ ਦੁਕਾਨ ਤੇ ਆਇਆ। ਮੈਂ ਕਿਹਾ ਆ ਜਾਂਦੇ ਆ ਜੀ, ਸ਼ਿਫਟ ਲਵਾਉਣੀ ਵੀ ਜ਼ਰੂਰੀ ਹੈ, ਇਹਦੇ ਬਿਨਾਂ ਕੰਮ ਨਹੀਂ ਚੱਲਦਾ। ਤੇ ਦੁਕਾਨ ਤੇ ਪਹੁੰਚਦੇ ਆ, ਦੇਖਦੇ ਆ ਕੀ ਬਣਦਾ ਫਿਰ। ਤੇ ਬਾਈਕ ਖਿੱਚਦੀ ਆਪਣੀ। ਚਲੋ ਜੀ, ਚੈੱਕ ਆਪਣਾ ਪੱਠਾ ਤੇ ਦੱਸਿਓ ਕਮੈਂਟਾਂ 'ਚ ਕਿਹੜੀ ਨਸਲ ਦਾ ਹੈ। ਜੀ ਚੋਬਰ ਆਏ ਹੋਏ ਨੇ ਤੇ ਦੂਜਾ ਚੋਬਰ ਵੀ ਆਇਆ ਹੋਇਆ ਤੇ ਇਹ ਬੈਠਾ ਆਪਣਾ
ਚੋਬਰ। ਮੈਂ ਉਹ ਪੁੱਠਾ ਛਾਲਾਂ ਮਾਰਦਾ ਚੋਬਰ, ਪੁੱਠੀਆਂ ਛਾਲਾਂ ਵਾਲਾ।
ਲਓ ਜੀ, ਗਾਣਾ ਸੁਣਾ ਦਿਓ ਕਿਰਾਂ।
ਗਾਣਾ ਸੁਣਾਓ, ਗਾਣਾ ਕੋਈ।
ਗਾਣਾ ਤੂੰ ਤੂੰ ਮੇਰੇ ਨਾਲ ਚੱਲ ਵੇ, ਥੋੜਾ ਹੱਸ ਕੇ ਚੱਲ ਵੇ।
ਹਾਏ, ਕੀ ਬਾਤ ਹੈ।
ਲਓ ਜੀ, ਦੁਕਾਨ ਤੇ ਬੈਠੇ ਆ, ਟਾਈਮ ਹੋ ਗਿਆ ਲਗਭਗ 7:30 ਦਾ ਤੇ ਘਰੇ ਗਏ ਨਹੀਂ। ਘਰੇ ਜਾ ਕੇ ਆ ਚੋਬਰ ਨੇ ਪਾਤੇ ਹੋਣੇ ਦਾਣੇ ਦੂਣੇ, ਕਰਤੀਆਂ ਰਿਪੋਰਟਾਂ ਓਕੇ ਸਾਰੀਆਂ ਤੇ ਦੇਖਾਂਗੇ ਜੇ ਕੁਝ ਬਣਿਆ ਤਾਂ ਤੁਹਾਨੂੰ ਦਿਖਾਵਾਂਗੇ।
ਰੌਣਕਾਂ ਫੁੱਲਣੇ ਆ।
ਤੇ ਰੌਣਕਾਂ ਫੁੱਲ ਨੇ ਉਰੇ। ਆਪਾਂ ਦੱਸੋ ਜੀ ਕਿਹੜਾ ਰੋਡ ਹੈ ਜੇ ਕਿਸੇ ਦੇ ਪਛਾਣ ਆਂਦਾ। ਲਓ ਜੀ ਮੇਰੇ ਵੀਰੋ, ਕਰੋ ਚੈੱਕ।
ਫੋਨ ਦੇ ਤੇਰਾ ਦਿੱਲੀ ਵਾਲਾ ਵੀਡੀਓ।
ਹਾਂਜੀ ਮੇਰੇ ਵੀਰੋ, ਆ ਚੜਾ ਲਿਆ ਮੈਨੂੰ, ਪਤਾ ਨਹੀਂ ਕਿੱਥੇ ਲਿਆ ਆ, ਕੀ ਲੈ ਰਿਹਾ ਬਈ। ਗਲਤ ਗਲਤ ਨਹੀਂ ਨਾ। ਤੇ ਚੋਬਰ ਖੜਿਆ ਬਾਹਰ ਤੇ ਕਹਿੰਦੇ ਪ੍ਰੋਗਰਾਮ ਕਰਾਂਗੇ। ਉਹ ਦੇਖੋ ਅੰਦਰ ਆਨੇ ਆ। ਉਹ ਭੈਣ ਚ ਮੈਨੂੰ ਤਾਂ ਬੋਲਣਾ ਵੀ ਨਹੀਂ ਆਉਂਦਾ ਕਿਤਾ।
ਵੀ ਮਾਰਨਾ ਕਿਹੜੇ ਰਸਤੇ ਦਾ।
ਉਹ ਕੀ ਕਰੀ ਜਾਂਦੇ ਤੁਸੀਂ ਓਏ?
ਇਹਨਾਂ ਦਾ ਆਹੀ ਪੰਗਾ।
ਹੋਰ ਮੇਰੇ ਨਾਲ ਬਾਹਲਾ।
ਲਾਈਟ ਚਲਾ ਕੇ ਦਿਖਾ ਦੇ ਕਿਰਾਂ।
ਆਇਆ ਤਾਂ ਸੀਗਾ ਭੈਣ ਚ।
ਇਹਨੂੰ ਕਹਿੰਦੇ ਭੁੱਕੀ ਭਰਾ ਮੇਰੇ ਵੀਰੋਂ।
ਕਾਰਡ ਲਾ ਕੇ ਬਰਾ।
ਕਹਿੰਦਾ ਅੱਖਾਂ ਚੈੱਕ ਕਰੋ।
ਅੱਖਾਂ ਕੀ ਚੈੱਕ ਕਰ ਸੋਨੇ ਦੇ, ਸਿਉਨੇ ਦੇ।
ਇਹ ਤੁਹਾਨੂੰ ਕੀ ਲੱਗਦਾ ਹੈ? ਇਹ ਤੁਹਾਨੂੰ ਕੀ ਲੱਗਦਾ ਹੈ? ਇਹ ਜੀ
ਹੈਲੋ।
ਤੇ ਜੀ ਇਹ ਵੀ ਚੈੱਕ ਕਰੋ, ਇਹ ਥੋੜਾ ਜਿਹਾ ਓਟ ਹੈ ਕੰਮ। ਇਹ ਨਹੀਂ, ਇਹ ਨਹੀਂ।
ਆਪਣੇ ਹੁੰਦੇ ਸਕੂਲ ਦੇ ਨੇ।
ਹਾਂ, ਡੈਡੀ ਨੇ ਭੇਜਤਾ।
ਹੋਰ ਭੇਜਤਾ।
ਜੂਤ ਲਾਊਗਾ ਤੇਰੇ ਦੱਸ ਤੈਨੂੰ ਕਹਾਣੀ ਮੈਂ।
ਇਹਨੂੰ ਪਤਾ ਹੈ।
ਹੁਣ ਡੇਲੀ ਆ ਗਿਆ ਵਿੱਚ ਲੈ, ਦੂਰ ਦੂਰ ਭੱਜਦੀ ਆ ਮਛੇਰੀ। ਦੇਖੋ ਬਈ, ਦੇਖੋ ਬਈ, ਦੂਰ ਦੂਰ ਭੱਜਦੀ ਹੈ। ਬਹੁਤ ਦਿਨਾਂ ਬਾਅਦ ਮਿਲਾਪ ਹੋਇਆ ਹੈ।
ਹਾਂ ਭਾਈ।
ਦਿਖਾ।
ਬਾਪ ਬੇਟੇ ਦਾ। ਨਾ ਰਹਿਣੇ ਦੇ, ਭੁੱਕੀ ਨਾਲ ਕਰ ਲੈ ਲੜਾ ਸੰਦ ਜਾ।
ਪੁਰਾਣਾ ਪੁਰਾਣਾ ਰਿਸ਼ਤਾ ਜੀ ਇਹਨਾਂ ਦਾ।
ਕਿੱਥੇ?
ਮੁੰਡੇ ਸਮਾਨ ਲੈਣ ਜਾਈ ਜਾਂਦੇ ਆ, ਸਮਾਨ ਲਿਆਉਣ ਦੋ, ਫਿਰ ਦੇਖਦੇ ਆ, ਕਰਦੇ ਆ ਅੱਗੇ ਫੇਰ।
ਉਹ ਆ ਨਹੀਂ।
ਮੇਰੇ ਵੀਰੋ, ਆ ਕੀ ਕਰੀ ਜਾਂਦੇ ਆ ਜੀ? ਜਨਮ ਦਿਨ ਦੀ ਪਾਰਟੀ। ਜਨਮ ਦਿਨ ਕਿਹਦਾ ਬਾਈ?
ਮੇਰਾ ਹੀ, ਮੇਰਾ, ਮੇਰਾ ਹੀ, ਮੇਰਾ ਹੀ।
ਆ ਤੇਰਾ ਕਿੱਥੇ ਆ ਓਏ? ਮਾਰ ਬਈ ਮਾਰ।
I like it ਪਟਾਕਾ।
ਓਹੋ, ਤੇ
ਬਾਈ, ਬਾਹਰ ਦੇਖ।
ਉਹ ਆ ਕੀ ਕਰਤਾ, ਆ ਕੀ ਕਰਤਾ ਮੇਰੇ ਵੀਰੋ? ਕਹਿੰਦਾ
ਬਾਈ, ਆ ਦੇਖ, ਬਾਹਰ ਆ ਕੇ ਦੇਖ ਬਾਈ।
ਓਏ, ਜੁੜ ਕਿਵੇਂ ਗਈਆਂ ਓਏ?
ਆਇਆ, ਤੇਰੀ ਵੀ ਚਲਾ ਦੀ ਕਰ।
ਓਏ, ਮੇਰੀ ਨਾ ਚਲਾ।
ਆ ਕੀ ਕਰੀ ਜਾਂਦੇ ਤੁਸੀਂ? ਜੁੜ ਜੇ ਕਿਵੇਂ ਗਈਆਂ?
ਹਾਂ ਵੀ ਮੇਰੇ ਉੱਤੇ ਦਾ ਉੱਤੇ। ਹਾਂਜੀ, ਆ ਗਿਆ।
ਬੁਝ ਗਈ ਭੈਣ ਜਲਦੀ, ਛੇਤੀ ਬੁਝ ਗਈ।